15 ਅਗਸਤ ਨੂੰ ਮਿਲਣ ਜਾ ਰਹੀ ਹੈ ਤੁਹਾਨੂੰ ਟੋਲ ਟੈਕਸ ਤੋਂ ਆਜ਼ਾਦੀ। ਹੁਣ 15 ਰੁਪਏ ਦੇ ਵਿੱਚ ਤੁਸੀਂ ਪਾਰ ਕਰੋਗੇ ਟੋਲ। ਬਸ ਤੁਹਾਨੂੰ ਕਰਨਾ ਹੋਵੇਗਾ ਆ ਕੰਮ। ਜੀ ਹਾਂ, ਹੁਣ 15 ਅਗਸਤ ਨੂੰ ਜਿੱਥੇ ਆਜ਼ਾਦੀ ਦਿਹਾੜਾ ਮਨਾਇਆ ਜਾਂਦਾ ਹੈ, ਹੁਣ ਤੁਹਾਨੂੰ ਕਹਿ ਸਕਦੇ ਹਾਂ ਕਿ 15 ਅਗਸਤ ਨੂੰ ਟੋਲ ਟੈਕਸ ਤੋਂ ਵੀ, ਮਹਿੰਗੇ ਟੋਲ ਟੈਕਸ ਤੋਂ ਵੀ ਆਜ਼ਾਦੀ ਮਿਲਣ ਜਾ ਰਹੀ ਹੈ। ਕਿਵੇਂ ਮਿਲਣ ਜਾ ਰਹੀ ਹੈ, ਕੀ ਕੁਝ ਹੈ ਖਾਸ, ਕਿਸ ਤਰ੍ਹਾਂ ਤੁਸੀਂ ਸਿਰਫ 15 ਰੁਪਏ ਦੇ ਵਿੱਚ ਟੋਲ ਟੈਕਸ ਪਾਰ ਕਰ ਸਕਦੇ ਹੋ, ਇਸ ਖਾਸ ਰਿਪੋਰਟ ਦੇ ਵਿੱਚ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ। ਤਾਂ ਫਿਰ ਵੀਡੀਓ 1 ਮਿੰਟ ਲਈ ਵੀ ਨਾ ਛੱਡਿਓ, ਕਿਉਂਕਿ ਇਹ ਜਾਣਕਾਰੀ ਤੁਹਾਡੇ ਲਈ ਬੇਹੱਦ ਅਹਿਮ ਹੈ, ਕਿਉਂਕਿ 15 ਅਗਸਤ ਨੂੰ ਤੁਹਾਨੂੰ ਇੱਕ ਵੱਡਾ ਛੁਟਕਾਰਾ ਮਿਲਣ ਜਾ ਰਿਹਾ ਹੈ। ਤੁਹਾਡੀ ਜੇਬ ਨੂੰ ਇੱਕ ਵੱਡਾ ਜਿਹੜਾ ਆ ਬੋਝ ਜਿਹੜਾ ਪੈਂਦਾ ਸੀ ਤੁਹਾਡੀ ਜੇਬ ਤੇ, ਉਹ ਬੋਝ ਹਲਕਾ ਹੋਣ ਜਾ ਰਿਹਾ ਹੈ। ਆਓ ਫਿਰ ਜਾਣਦੇ ਹਾਂ ਇਸ ਖਾਸ ਰਿਪੋਰਟ ਦੇ ਵਿੱਚ ਕਿ ਆਖਰ ਟੋਲ ਪਲਾਜ਼ੇ ਤੋਂ ਯਾਨੀ ਕਿ ਟੋਲ ਟੈਕਸ ਤੋਂ ਤੁਹਾਨੂੰ ਕਿਵੇਂ ਛੁਟਕਾਰਾ ਮਿਲੇਗਾ।
ਹੁਣ ਤੁਸੀਂ 15 ਰੁਪਏ ਦੇ ਵਿੱਚ ਟੋਲ ਪਲਾਜ਼ਾ ਪਾਰ ਕਰ ਸਕਦੇ ਹੋ। 15 ਅਗਸਤ 2025 ਤੋਂ ਕੇਂਦਰ ਸਰਕਾਰ ਦਾ ਸੜਕ ਆਵਾਜਾਈ ਮੰਤਰਾਲਾ ਸਾਲਾਨਾ ਫਾਸਟੈਗ ਦੀ ਸਹੂਲਤ ਨੂੰ ਸ਼ੁਰੂ ਕਰਨ ਜਾ ਰਿਹਾ ਹੈ। ਇਸ ਰਾਹੀਂ ਲੋਕ ਸਿਰਫ 15 ਰੁਪਏ ਦੇ ਵਿੱਚ ਟੋਲ ਪਲਾਜ਼ਾ ਪਾਰ ਕਰ ਸਕਣਗੇ। ਹਾਲ ਹੀ ਦੇ ਵਿੱਚ ਕੇਂਦਰ ਸਰਕਾਰ ਨੇ ਦੇਸ਼ ਦੇ ਵਿੱਚ ਟੋਲ ਭੁਗਤਾਨ ਨੂੰ ਸਰਲ ਅਤੇ ਪਹੁੰਚਯੋਗ ਬਣਾਉਣ ਵੱਲ ਇੱਕ ਕਦਮ ਚੁੱਕਿਆ, ਜਿਸ ਕਰਕੇ ਤੁਸੀਂ ਆਸਾਨੀ ਦੇ ਨਾਲ ਟੋਲ ਪਲਾਜ਼ਾ ਪਾਰ ਕਰ ਸਕਦੇ ਹੋ। ਇਹ ਸਕੀਮ ਖਾਸ ਤੌਰ ਤੇ ਨਿੱਜੀ ਵਾਹਨਾਂ ਜਿਵੇਂ ਕਿ ਕਾਰਾਂ, ਜੀਪਾਂ ਤੇ ਵੈਨਾਂ ਦੇ ਲਈ ਲਾਗੂ ਹੋਵੇਗੀ। ਇਸ ਰਾਹੀਂ ਸਿਰਫ 15 ਰੁਪਏ ਦੇ ਵਿੱਚ ਟੋਲ ਪਲਾਜ਼ਾ ਪਾਰ ਕੀਤਾ ਜਾ ਸਕਦਾ ਹੈ, ਪਰ ਇਸ ਦੇ ਲਈ ਤੁਹਾਨੂੰ ਕੰਮ ਕਰਨਾ ਹੋਵੇਗਾ। ਆਓ ਤੁਹਾਨੂੰ ਥੋੜਾ ਵਿਸਤਾਰ ਦੇ ਵਿੱਚ ਦੱਸਦੇ ਹਾਂ ਕਿ ਕੀ ਕੁਝ ਕਰਨਾ ਪਵੇਗਾ ਤੁਹਾਨੂੰ। ਦੇਸ਼ ਦੇ ਕੇਂਦਰੀ ਸੜਕ ਆਵਾਜਾਈ ਮੰਤਰੀ ਨਿਤਿਨ ਗਡਕਰੀ ਨੇ ਇਹ ਵੱਡਾ ਐਲਾਨ ਜਿਹੜਾ ਆ ਦੇਸ਼ ਦੇ ਵਿੱਚ ਕਰ ਦਿੱਤਾ ਹੈ। ਉਹਨਾਂ ਨੇ ਦੇਸ਼ ਦੇ ਵਿੱਚ ਸਾਲਾਨਾ ਫਾਸਟੈਗ ਸ਼ੁਰੂ ਕਰਨ ਬਾਰੇ ਜਾਣਕਾਰੀ ਦਿੱਤੀ ਹੈ। ਇਸ ਦੇ ਨਾਲ ਨਾ ਸਿਰਫ ਲੋਕਾਂ ਦੇ ਪੈਸੇ ਦੀ ਬਚਤ ਹੋਵੇਗੀ, ਸਗੋਂ ਟੋਲ ਪਲਾਜ਼ਾ ਤੋਂ ਲੰਘਣਾ ਵੀ ਆਸਾਨ ਹੋਵੇਗਾ। ਇਸ ਨਵੇਂ ਫਾਸਟੈਗ ਦੇ ਆਉਣ ਤੋਂ ਬਾਅਦ ਡਰਾਈਵਰ ਸਿਰਫ 15 ਰੁਪਏ ਦੇ ਵਿੱਚ ਟੋਲ ਪਲਾਜ਼ਾ ਪਾਰ ਕਰ ਸਕਣਗੇ। ਇਹ ਸਾਲਾਨਾ ਪਾਸ ਸਕੀਮ 15 ਅਗਸਤ 2025 ਤੋਂ ਸ਼ੁਰੂ ਹੋਵੇਗੀ। ਤੁਹਾਨੂੰ ਦੱਸ ਦਈਏ ਕਿ ਇਸ ਫਾਸਟੈਗ ਪਾਸ ਦੀ ਕੀਮਤ 3000 ਰੁਪਏ ਹੋਵੇਗੀ, ਜਿਸ ਰਾਹੀਂ ਤੁਸੀਂ 200 ਯਾਤਰਾਵਾਂ ਕਰ ਸਕਦੇ ਹੋ। ਇੱਕ ਯਾਤਰਾ ਦਾ ਅਰਥ ਹੈ ਇੱਕ ਯਾਤਰਾ, ਯਾਨੀ ਕਿ ਇੱਕ ਟੋਲ ਪਲਾਜ਼ਾ ਪਾਰ ਕਰਨਾ। ਇਸ ਅਨੁਸਾਰ ਤੁਹਾਨੂੰ ਪ੍ਰਤੀ ਟੋਲ 15 ਰੁਪਏ ਦੇਣੇ ਪੈਣਗੇ। ਦੂਜੇ ਪਾਸੇ ਜੇਕਰ ਤੁਸੀਂ ਆਮ ਤੌਰ ਤੇ ਕਿਸੇ ਵੀ ਟੋਲ ਤੇ 50 ਰੁਪਏ ਦਾ ਭੁਗਤਾਨ ਕਰਦੇ ਹੋ, ਤਾਂ 200 ਟੋਲ ਪਲਾਜ਼ਿਆਂ ਦੇ ਅਨੁਸਾਰ ਤੁਹਾਨੂੰ 10,000 ਰੁਪਏ ਦੇਣੇ ਪੈਣਗੇ। ਪਰ ਸਾਲਾਨਾ ਫਾਸਟੈਗ ਪਾਸ ਰਾਹੀਂ ਤੁਸੀਂ 7000 ਰੁਪਏ ਦੀ ਬਚਤ ਕਰ ਸਕਦੇ ਹੋ। ਆਮ ਤੌਰ ਤੇ ਜੇ ਤੁਸੀਂ ਫਾਸਟੈਗ ਵਰਤਦੇ ਹੋ ਤਾਂ ਤੁਹਾਨੂੰ ਵਾਰ-ਵਾਰ ਰਿਚਾਰਜ ਕਰਨਾ ਪੈਂਦਾ ਹੈ। ਦੂਜੇ ਪਾਸੇ ਜੇਕਰ ਅਸੀਂ ਸਾਲਾਨਾ ਫਾਸਟੈਗ ਦੀ ਗੱਲ ਕਰੀਏ ਤਾਂ ਇਸ ਨੂੰ ਸਿਰਫ ਇੱਕ ਵਾਰ ਰਿਚਾਰਜ ਕਰਨਾ ਪਵੇਗਾ। ਜਦੋਂ ਇਸ ਦਾ ਸਮਾਂ ਖਤਮ ਹੁੰਦਾ ਹੈ ਤਾਂ ਤੁਹਾਨੂੰ ਇਸ ਨੂੰ ਦੁਬਾਰਾ ਰੀਨਿਊ ਕਰਨਾ ਪਵੇਗਾ। ਇੱਕ ਵਾਰ ਇਸ ਦਾ ਭੁਗਤਾਨ ਕਰਨ ਤੋਂ ਬਾਅਦ ਲੋਕਾਂ ਨੂੰ ਲਾਈਨ ਵਿੱਚ ਖੜੇ ਹੋਣ ਦੀ ਜ਼ਰੂਰਤ ਨਹੀਂ ਪਵੇਗੀ। ਇਹ 15 ਅਗਸਤ 2025 ਤੋਂ ਦੇਸ਼ ਦੇ ਵਿੱਚ ਲਾਗੂ ਹੋਣ ਜਾ ਰਿਹਾ ਹੈ, ਯਾਨੀ ਕਿ ਹੁਣ 3000 ਰੁਪਏ ਦੇ ਵਿੱਚ ਤੁਸੀਂ 200 ਯਾਤਰਾਵਾਂ ਕਰ ਸਕਦੇ ਹੋ। ਟੋਲ ਪਲਾਜ਼ੇ ਜਿਹੜੇ ਆ, ਸਿਰਫ ਇਹ ਤੁਹਾਨੂੰ ਇੱਕ ਟੋਲ ਪਲਾਜ਼ੇ ਦੀ ਕੀਮਤ 15 ਰੁਪਏ ਪਵੇਗੀ, ਯਾਨੀ ਕਿ ਤੁਸੀਂ ਇੱਕ ਟੋਲ ਪਲਾਜ਼ਾ 15 ਰੁਪਏ ਦੇ ਵਿੱਚ ਪਾਰ ਕਰ ਸਕਦੇ ਹੋ। ਇਸ ਪਾਸ ਦੀ ਕੀਮਤ 3000 ਰੁਪਏ ਹੈ, ਜਦਕਿ ਤੁਹਾਨੂੰ ਖਰਚਾ ਜਿਹੜਾ ਪਹਿਲਾਂ 10,000 ਤੱਕ ਆਉਂਦਾ ਸੀ, ਹੁਣ ਤੁਸੀਂ ਇਸ ਫਾਸਟੈਗ ਦੀ ਨਵੀਂ ਸਕੀਮ ਦੇ ਨਾਲ 7000 ਦੀ ਬਚਤ ਜਿਹੜੀ ਆ ਕਰ ਸਕਦੇ ਹੋ।